ਚਮਕੀਲੇ ਨੂੰ ਫੁੱਟਪਾਥ ਉੱਤੇ ਬੈਠੇ ਨੂੰ ਅਚਾਨਕ ਇੱਕ ਫੋਨ ਆਉਂਦਾ ਏ। ਨਾਲ ਦੀ ਦੁਕਾਨ ਵਾਲਾ ਚਮਕੀਲੇ ਨੂੰ ਆਵਾਜ਼ ਮਾਰ ਕੇ ਦੱਸਦਾ ਹੈ ਕਿ ਉਸ ਦੀ ਇਨਕੁਆਇਰੀ ਆਈ ਹੈ। ਇਸ ਤਰ੍ਹਾਂ ਚਮਕੀਲੇ ਨੂੰ ਉਹਦਾ ਪਹਿਲਾ ਅਖਾੜਾ ਮਿਲਦਾ ਏ, ਜਿਸ ਵਿੱਚ ਉਹ ਕੁੜਤੀ ਸੱਤ ਰੰਗ ਦੀ ਗਾਣਾ ਗਾਉਂਦਾ ਏ। ਇਸ ਤੋਂ ਬਾਅਦ ਚਮਕੀਲੇ ਨੂੰ ਇੱਕ ਤੋਂ ਬਾਅਦ ਇੱਕ ਬੁਕਿੰਗ ਆਉਣ ਲੱਗਦੀ ਹੈ। ਜਦੋਂ ਸੋਨੀਆ ਦਿੱਲੀ ਤੋਂ ਵਾਪਸ ਆਉਂਦੇ ਹਨ, ਉਦੋਂ ਉਹਨਾਂ ਦੇ ਮਾਲਕ ਨੇ ਉਹਨਾਂ ਦਾ ਆਫਿਸ ਕਿਰਾਇਆ ਨਾ ਆਉਣ ਦੇ ਕਰਕੇ ਚਮਕੀਲੇ ਨੂੰ ਦੇ ਦਿੱਤਾ ਹੁੰਦਾ ਹੈ। ਡੀਐਸਪੀ ਨੂੰ ਉਸਦੇ ਸਾਥੀ ਦੱਸਦੇ ਹਨ ਕਿ ਉਸਤਾਦ ਜੀ ਕੁੜੀ ਕਰਕੇ ਦੁਖੀ ਸਨ, ਕਿਉਂਕਿ ਉਹਨਾਂ ਨੂੰ ਜਿਹੜਾ ਵੀ ਅਖਾੜਾ ਲਾਉਣਾ ਹੁੰਦਾ ਸੀ, ਉਹਨਾਂ ਨੂੰ ਸਾਥੀ ਜੋੜੀ ਦੀ ਲੋੜ ਹੁੰਦੀ ਸੀ, ਪਰ ਹਰੇਕ ਕੁੜੀ ਚਮਕੀਲੇ ਨਾਲ ਦੂਜੀ ਵਾਰ ਗਾਉਣ ਤੋਂ ਇਨਕਾਰ ਕਰ ਦਿੰਦੀ ਸੀ, ਸਿਰਫ ਤੇ ਸਿਰਫ ਚਮਕੀਲੇ ਦੇ ਉੱਚੇ ਸੁਰ ਦੇ ਕਰਕੇ। ਫਿਰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇੱਕ ਕੁੜੀ ਹੈ ਜਿਸ ਨੇ ਪਹਿਲਾਂ ਵੀ ਅਖਾੜੇ ਕਰੇ ਹੋਏ ਹਨ। ਕੁੜੀ ਅਤੇ ਉਸ ਦਾ ਪਿਓ ਚਮਕੀਲੇ ਨੂੰ ਮਿਲਣ ਆ ਜਾਂਦੇ ਹਨ। ਉਹ ਚਮਕੀਲੇ ਨੂੰ ਪੁੱਛਦੇ ਹਨ ਕਿ ਤੇਰੇ ਕੋਲ ਕੰਮ ਹੈ ਜਾਂ ਨਹੀਂ। ਚਮਕੀਲਾ ਅਖਾੜਿਆਂ ਦੀ ਲਿਸਟ ਦਿਖਾਉਂਦਾ ਹੈ। ਇਸ ਤੋਂ ਬਾਅਦ ਅਮਰਜੋਤ ਨੂੰ ਰਿਹਰਸਲ ਕਰਵਾਉਣ ਤੋਂ ਬਾਅਦ ਚਮਕੀਲੇ ਦਾ ਪਹਿਲਾ ਅਖਾੜਾ ਲੱਗਦਾ ਏ। ਸਾਥੀ ਡੀਐਸਪੀ ਨੂੰ ਦੱਸਦਾ ਹੈ ਕਿ ਹੁਣ ਚਮਕੀਲਾ ਹਿੱਟ ਹੋਇਆ ਤੇ ਜਦੋਂ ਉਹ ਪਹਿਲਾ ਅਖਾੜਾ ਲਗਾਉਣ ਗਿਆ, ਅਖਾੜੇ ਵਿੱਚ ਗੋਲੀ ਚੱਲਣ ਦੇ ਕਰਕੇ ਅਖਾੜਾ ਕੈਂਸਲ ਹੋ ਗਿਆ। ਅਮਰਜੋਤ ਨੂੰ ਹੌਸਲਾ ਦਿੰਦਾ ਚਮਕੀਲਾ ਕਹਿੰਦਾ ਹੈ ਕਿ ਆਪਾਂ ਹਿੱਟ ਹੋਵਾਂਗੇ। ਹੁਣ ਅਖਾੜਿਆਂ ਵਿੱਚ ਚਮਕੀਲਾ ਤੇ ਅਮਰਜੋਤ ਪੂਰੇ ਹਿੱਟ ਹੋਣ ਲੱਗੇ। ਲੋਕਾਂ ਦੀਆਂ ਅਖਾੜਿਆਂ ਦੇ ਵਿੱਚ ਭੀੜਾਂ ਵਧਣ ਲੱਗੀਆਂ। ਹੁਣ ਅਖਾੜਾ ਲਾਉਣ ਲਈ ਚਮਕੀਲਾ ਅਮਰਜੋਤ ਨੂੰ ਉਸਦੇ ਘਰੋਂ ਗੱਡੀ ਵਿੱਚ ਬਿਠਾ ਕੇ ਲੈ ਕੇ ਜਾਂਦਾ ਤੇ ਉੱਥੇ ਹੀ ਛੱਡ ਜਾਂਦਾ। ਚਮਕੀਲਾ ਇੱਕ ਤੋਂ ਬਾਅਦ ਇੱਕ ਰਿਕਾਰਡ ਕਢਵਾ ਰਿਹਾ ਸੀ। ਚਮਕੀਲਾ ਤੇ ਅਮਰਜੋਤ ਦੇ ਰਿਕਾਰਡ ਬਣਨ ਲੱਗੇ। ਮਾਰਕੀਟ ਵਿੱਚ ਉਹਨਾਂ ਦੇ ਗੀਤਾਂ ਦੀ ਡਿਮਾਂਡ ਵਧਣ ਲੱਗੀ। ਕਲਕੱਤਾ ਮਿਊਜ਼ੀਕਲ ਆਫਿਸ ਦੇ ਵਿੱਚ ਇਹ ਗੱਲ ਪੁੱਜਦੀ ਹੈ ਕਿ ਚਮਕੀਲਾ ਰਿਕਾਰਡ ਸਭ ਤੋਂ ਵੱਧ ਟਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ। ਇਹ ਉਹ ਸਮਾਂ ਸੀ ਜਦੋਂ ਅਮਰਜੋਤ ਨੂੰ ਚਮਕੀਲੇ ਦੇ ਨਾਲ ਪਹਿਲੀ ਵਾਰੀ ਪਿਆਰ ਹੋਇਆ ਸੀ। ਹੁਣ ਅਮਰਜੋਤ ਦਾ ਪਿਤਾ ਕਿਸੇ ਹੋਰ ਸਿੰਗਰ ਕੋਲੋਂ ਐਡਵਾਂਸ ਪੇਮੈਂਟ ਲੈ ਲੈਂਦਾ ਹੈ। ਇਸ ਗੱਲ ਦਾ ਜਦੋਂ ਪਤਾ ਲੱਗਦਾ ਹੈ ਤਾਂ ਉਹ ਸਮਝਾਉਂਦੇ ਹਨ ਕਿ ਆਪਾਂ ਹਿੱਟ ਹੋਣ ਲੱਗੇ ਸੀ। ਅਮਰਜੋਤ ਚਮਕੀਲੇ ਨਾਲ ਵਿਆਹ ਕਰਵਾਉਣ ਦਾ ਫੈਸਲਾ ਲੈ ਲੈਂਦੀ ਹੈ। ਇਸ ਤਰ੍ਹਾਂ ਘਰੋਂ ਭੱਜ ਕੇ ਉਹ ਦੋਵੇਂ ਵਿਆਹ ਕਰਵਾ ਲੈਂਦੇ ਹਨ। ਹੁਣ ਚਮਕੀਲਾ ਦੇ ਪਿੰਡ ਵਿੱਚ ਉਸ ਦੇ ਦੂਜੇ ਵਿਆਹ ਦਾ ਪਤਾ ਲੱਗ ਜਾਂਦਾ ਹੈ। ਸਾਰੀ ਪੰਚਾਇਤ ਚਮਕੀਲੇ ਦੇ ਖਿਲਾਫ ਹੁੰਦੀ ਹੈ, ਕਿਉਂਕਿ ਦੂਜਾ ਵਿਆਹ ਉਸ ਸਮੇਂ ਗੈਰ ਕਾਨੂੰਨੀ ਸੀ। ਬਾਕੀ ਅਗਲੀ ਵੀਡੀਓ ਦੇ ਵਿੱਚ। ਜੇਕਰ ਤੁਸੀਂ ਇਸ ਫਿਲਮ ਦੀ ਪੂਰੀ ਐਕਸਪਲੇਨੇਸ਼ਨ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਜੀ। ਧੰਨਵਾਦ।